ਉਧਰ ਕਿਸਾਨ ਅੰਦੋਲਨ ਦੌਰਾਨ ਸ਼ੰਭੂ ਬਾਰਡਰ ਉੱਤੇ ਡਟੇ ਖੰਨਾ ਦੇ ਪਿੰਡ ਰਤਨਹੇੜੀ ਦਾ ਕਿਸਾਨ ਰਣਜੋਧ ਸਿੰਘ ਚਾਰ ਦਿਨਾਂ ਬਾਅਦ ਜ਼ਿੰਦਗੀ ਅਤੇ ਮੌਤ ਦੀ ਲੜਾਈ ਹਾਰ ਗਿਆ। ਸੋ ਦੱਸਦੇ ਕਿ ਰਣਜੋਧ ਸਿੰਘ ਨੇ ਚੌਦਾਂ ਤਾਰੀਖ ਨੂੰ ਸ਼ੰਭੂ ਸਰਹੱਦ ਉੱਤੇ ਸਲਫਾਜ਼ ਨਿਗਲ ਗਈ ਸੀ, ਜਿਸ ਕਾਰਨ ਉਸ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ ਹੈ। ਸੋ ਪਿੰਡ ਦੇ ਸਰਪੰਚ ਅਮਰਜੀਤ ਸਿੰਘ ਅਤੇ ਮ੍ਰਿਤਕ ਰਣਜੋਧ ਸਿੰਘ ਦੇ ਭਰਾ ਕਮਲਦੀਪ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸਵੇਰੇ ਹੀ ਰਣਜੋਧ ਸਿੰਘ ਦੀ ਮੌਤ ਦਾ ਪਤਾ ਲੱਗਾ। ਤਾਂ ਕਿਸਾਨ ਜਥੇਬੰਦੀਆਂ ਦੇ ਆਗੂ ਘਰ ਆਏ ਨੇ ਤੇ ਉਹਨਾਂ ਨੂੰ ਦੱਸਿਆ ਗਿਆ ਕਿ ਪਹਿਲਾਂ ਰਣਜੋਧ ਸਿੰਘ ਦੀ ਦੇਹ ਨੂੰ ਸ਼ੰਭੂ ਬਾਰਡਰ ਲਿਜਾਇਆ ਜਾਵੇਗਾ, ਉਸ ਤੋਂ ਬਾਅਦ ਲਾਸ਼ ਨੂੰ ਖੰਨਾ ਲਿਆਂਦਾ ਜਾਵੇਗਾ, ਜਿੱਥੇ ਕਿ ਉਸ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ।
ਨਹੀਂ, ਅੱਜ ਸਾਨੂੰ ਸਵੇਰੇ ਪਤਾ ਲੱਗਿਆ ਜੀ ਵੀ ਬਹੁਤ ਦੁਖਦਾਈ ਘਟਨਾ ਹੋਈ ਹੈ, ਵੀ ਉਹਨਾਂ ਦੀ ਡੈਥ ਹੋ ਗਈ।
ਹੂੰ।
ਅਤੇ ਉਸ ਜਦੋਂ ਉਹਨਾਂ ਨੇ ਸਲਵਾਸ ਖਾਧੀ ਆ ਚੌਦਾਂ ਤਰੀਕ ਨੂੰ, ਸਾਨੂੰ ਤਿੰਨ ਚਾਰ ਕੁ ਵਜੇ ਪਤਾ ਲੱਗਾ। ਫਿਰ ਇੱਥੋਂ ਅਸੀਂ ਗਏ ਪਿੰਡ ਦੇ ਕਈ ਜਾਣੇ, ਅਤੇ ਉੱਦਣ ਸਾਡੀ ਉਹਨਾਂ ਨਾਲ ਗੱਲਬਾਤ ਹੋਈ ਸੀਗੀ। ਅਤੇ ਉੱਦਣ ਉਹ ਇਹੀ ਕਹਿੰਦੇ ਸੀ ਉਹ ਵੀ ਮੈਨੂੰ ਬਾਪੂ ਡੱਲੇਵਾਲ ਦਾ ਦੁੱਖ ਦੇਖ ਨਹੀਂ ਹੋ ਰਿਹਾ, ਵੀ ਉਹਦੇ ਨਾਲ ਮੈਂ ਜਿਉਣਾ ਨਹੀਂ ਚਾਹੁੰਦਾ, ਮਰਨਾ ਹੀ ਚਾਹੁੰਦਾ, ਮਰਨਾ ਚੰਗਾ।
ਅੱਛਾ, ਤਾਂ ਉਸ ਤੋਂ ਪਹਿਲਾਂ ਵੀ ਤੁਹਾਡੇ ਕੋਈ ਉਹਨਾਂ ਨਾਲ ਗੱਲਬਾਤ ਹੋਈ ਆ ਜਿਸ ਤਰ੍ਹਾਂ?
ਪਹਿਲਾਂ ਜਦੋਂ ਗਏ ਨੇ ਜੀ ਉਰੋਂ, ਉਦੋਂ ਸਾਨੂੰ ਦੱਸਿਆ ਵੀ ਮੈਂ ਛੇ ਤਰੀਕ ਨੂੰ ਜਿਹੜਾ ਪਹਿਲਾ ਜਥਾ ਜਾਣਾ ਹਰਿਆਣੇ 'ਚ, ਉਹਦੇ 'ਚ ਮੈਂ ਆਪਣਾ ਨਾਂ ਲਿਖਾਤਾ ਪੰਧੇਰ ਸਾਹਿਬ ਕੋਲ ਵੀ ਉਹਦੇ ਵਿੱਚ ਮੈਂ ਵੱਧ ਚੜ੍ਹ ਕੇ ਹਿੱਸਾ ਲੈਣਾ।
ਹੂੰ। ਤੇ ਕਿੰਨੀ ਕੁ ਵਾਰ ਸਾਰੇ ਜਾਂਦੇ ਰਹੇ ਧਰਨਿਆਂ ਦੇ ਵਿੱਚ?
ਇਹ ਜਦੋਂ ਪਹਿਲਾਂ ਦਿੱਲੀ ਲੱਗਿਆ ਸੀ ਧਰਨਾ ਜੀ, ਉਦੋਂ ਵੀ ਉੱਥੇ ਹੀ ਰਿਹਾ ਸਾਰਾ ਸ਼ੰਭੂ ਬਾਰਡਰ 'ਤੇ।
ਅੱਛਾ। ਤੇ ਪਰਿਵਾਰ ਨੂੰ ਸਰ ਹੁਣ ਪਤਾ ਹੈ ਇਸ ਬਾਰੇ, ਇਹਨਾਂ ਬਾਰੇ ਕਿ ਡੈਥ ਹੋ ਗਈ?
ਨਹੀਂ, ਅਜੇ ਤੱਕ ਨਹੀਂ ਪਤਾ ਜੀ।
ਅੱਛਾ, ਤੇ ਕੀ ਸਰ ਕੋਈ ਕਰਜ਼ਾ ਵਗੈਰਾ ਵੀ ਸੀ ਇਹਨਾਂ ਦੇ ਪਹਿਲਾਂ ਕੋਈ?
ਖਰਚਾ ਵਗੈਰਾ ਹੋਊਗਾ ਜੀ।
ਅੱਛਾ, ਤੇ ਪਰਿਵਾਰ 'ਚ ਕੌਣ ਕੌਣ ਹੈ ਸਰ ਇਹਨਾਂ ਦੇ?
ਹਾਂਜੀ। ਪਰਿਵਾਰ ਦੇ ਵਿੱਚ ਇਹਨੇ ਚਾਰ ਭੈਣਾਂ ਨੇ ਜੀ ਅਤੇ ਇੱਕ ਭਰਾ ਅਤੇ ਬੇਟਾ ਬੇਟੀ।
ਹੂੰ। ਤੇ ਕਮਾਉਣ ਵਾਲਾ ਕੌਣ ਆ ਇਸ ਟਾਈਮ?
ਕਮਾਉਣ ਵਾਲਾ ਤਾਂ ਇਸ ਟਾਈਮ ਬੇਟਾ ਆ ਜੀ, ਮਜ਼ਦੂਰੀ ਉਹ ਕਰਦਾ ਜੀ ਉਹ।
ਮਜ਼ਦੂਰੀ
ਤੇ ਘਰ ਦਾ ਵੀ ਖਰਚਾ ਸਾਰਾ ਸਰ ਕਿੱਦਾਂ ਚੱਲੂਗਾ ਹੁਣ ਫਿਰ?
ਇਹੀ ਚਲਾਉਂਦਾ ਸੀਗਾ, ਰਣਜੋਧ ਸਿੰਘ ਹੀ ਚਲਾਉਂਦਾ ਸੀ।
ਜ਼ੋਰ ਸੇ।
ਹਾਂ, ਪ੍ਰਾਪਰਟੀ ਪ੍ਰੂਪਰਟੀ ਦਾ ਕੰਮ ਕਰਕੇ ਇਹਦੇ ਸਿਰ 'ਤੇ ਇਹਦਾ ਘਰ ਦਾ ਗੁਜ਼ਾਰਾ ਚੱਲਦਾ ਸੀ।
ਤੇ ਜਿਸ ਤਰ੍ਹਾਂ ਹੁਣ ਉਹਨਾਂ ਦੀ ਡੈਥ ਹੋ ਗਈ ਆ, ਕਿ ਪਿੰਡ ਦੇ ਕੋਈ ਉੱਥੋਂ ਜਥੇਬੰਦੀਆਂ ਕੋਈ ਜਾ ਰਹੀਆਂ ਉੱਥੇ ਉਹਨਾਂ ਕੋਲ?
ਹਾਂਜੀ, ਜਾਵਾਂਗੇ। ਜਥੇਬੰਦੀਆਂ ਵਾਲੇ ਵੀ ਫਿਰ ਰਹੇ ਨੇ, ਅਸੀਂ ਵੀ ਜਾ ਕੇ ਆਏ ਸੀ, ਕੱਲ੍ਹ ਵੀ ਗਏ ਸੀਗੇ। ਕੱਲ੍ਹ ਅਸੀਂ ਸ਼ਾਮ ਨੂੰ ਉੱਥੋਂ ਆਏ ਹਾਂ ਛੇ ਵਜੇ, ਜਦੋਂ ਹਾਲਤ ਉਹਦੀ ਗੰਭੀਰ ਸੀਗੀ।
ਤੇ ਉੱਥੇ ਕੋਈ ਗੱਲਬਾਤ ਹੋਈ ਹੈ ਤੁਹਾਡੀ ਉਹਨਾਂ ਨਾਲ ਕਿਤੇ ਕਿਸਾਨੀ ਜਥੇਬੰਦੀਆਂ ਨਾਲ ਕਿਸੇ ਨਾਲ?
ਹਾਂਜੀ, ਮਿਲਦੇ ਰਹੇ ਨੇ ਜੀ ਸਾਨੂੰ ਉੱਥੇ, ਹੋਈ ਆ ਗੱਲ ਉਹਨਾਂ ਨਾਲ।
ਹੋਈ ਹੈ ਜੀ, ਸੁਰਿੰਦਰ ਸਿੰਘ
ਤੇ ਤੁਹਾਨੂੰ ਕਿੰਨੇ ਵਜੇ ਇਤਲਾਹ ਮਿਲੀ ਹੈ ਉਹਨਾਂ ਦੀ ਡੈਥ ਹੋਈ ਹੈ?
ਸਾਨੂੰ ਸਵੇਰੇ ਪਤਾ ਲੱਗਿਆ ਜੀ ਅੱਜ।
ਅੱਜ ਸਵੇਰੇ ਪਤਾ ਲੱਗਿਆ।
ਕਦੋਂ ਕੁ ਲੈ ਕੇ ਆਉਣਗੇ, ਕੁਛ ਪਤਾ ਹੁਣ?
ਇਹ ਦੇਖੋ ਅਜੇ ਕੱਲ੍ਹ ਨੂੰ ਕੱਲ੍ਹ ਨੂੰ ਜੀ
ਕੱਲ੍ਹ ਨੂੰ ਕੱਲ੍ਹ ਨੂੰ ਕੱਲ੍ਹ ਨੂੰ।
ਤੇ ਕਿਸ ਤਰ੍ਹਾਂ ਲੱਗਦਾ ਕਿ ਤੁਹਾਨੂੰ ਪਹਿਲਾਂ ਉੱਥੇ ਸ਼ੰਭੂ ਬਾਰਡਰ 'ਤੇ ਲੈ ਕੇ ਜਾਊਗੀ ਉਹਦੀ ਬੋਡੀ ਜਾਂ ਇੱਥੋਂ ਸਿੱਧਾ ਇੱਥੇ ਲੈ ਕੇ ਆਊਗੇ?
ਹਾਂਜੀ ਹਾਂਜੀ।
ਹੂੰ।
ਨਹੀਂ, ਪਹਿਲਾਂ ਸ਼ੰਭੂ ਦਾ।
ਸ਼ੰਭੂ ਬਾਰਡਰ 'ਤੇ ਕਹਿੰਦੇ ਨੇ ਜੀ ਪਹਿਲਾਂ ਕਿਸਾਨ ਜਥੇਬੰਦੀਆਂ ਵਾਲੇ ਵੀ ਅਸੀਂ ਉੱਥੇ ਲੈ ਕੇ ਜਾਵਾਂਗੇ, ਫਿਰ ਉਰੇ ਵੀ ਅਸੀਂ ਨਾਲ ਤੁਹਾਡੇ ਆ ਕੇ ਪਿੰਡ ਆਵਾਂਗੇ।
ਤੇ ਕੀ ਮੰਗ ਕਰਦੇ ਹੋ ਸਰ ਹੁਣ ਤੁਸੀਂ?
ਮੰਗ ਤਾਂ ਇਹੀ ਹੈ ਜੀ ਵੀ ਬੱਚੇ ਨੂੰ ਨੌਕਰੀ ਮਿਲੇ, ਪਰਿਵਾਰ ਨੂੰ ਸਹਾਇਤਾ ਹੋਵੇ ਜਿੰਨੀ ਵੱਧ ਤੋਂ ਵੱਧ ਸਰਕਾਰ ਕਰ ਸਕੇ।
ਇਹ ਦੇਖੋ ਜੀ, ਪਹਿਲਾਂ ਤੋਂ ਜਦੋਂ ਆਪਣੇ ਦਿੱਲੀ ਧਰਨਾ ਸਟਾਰਟ ਹੋਇਆ, ਉਦੋਂ ਤੋਂ ਹੀ ਇਹ ਮਤਲਬ ਧਰਨੇ ਦੇ ਵਿੱਚ ਇਹਨੇ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਹਿੱਸਾ ਲਿਆ।
ਜੀ। ਅੱਛਾ।
ਉੱਥੋਂ ਸਾਲ ਜਿਹੜਾ ਧਰਨਾ ਚੱਲਿਆ, ਉਹਦੇ ਵਿੱਚ ਲਾ ਲਓ ਵੀ ਇਹ ਦੋ ਦੋ ਤਿੰਨ ਤਿੰਨ ਮਹੀਨੇ ਲਗਾਤਾਰ ਹੀ ਉੱਥੇ ਲਾ ਕੇ ਆਉਂਦਾ ਰਿਹਾ।
ਅੱਛਾ
ਅਤੇ ਹੁਣ ਜਦੋਂ ਇਹ ਧਰਨਾ ਸਟਾਰਟ ਹੋਇਆ, ਹੁਣ ਇਹ ਮੇਰੇ ਖਿਆਲ ਇੱਥੋਂ ਛੇ ਕੁ ਤਰੀਕ ਨੂੰ, ਸ਼ਾਇਦ ਛੇ ਜਾਂ ਅੱਠ ਤਰੀਕ ਨੂੰ ਇੱਥੋਂ ਗਿਆ ਅਤੇ ਮਾੜਾ ਜਿਹਾ ਦੱਸ ਕੇ ਗਿਆ, ਕਹਿੰਦਾ ਵੀ ਮੈਂ ਚੱਲਿਆ ਧਰਨੇ 'ਤੇ ਨੂੰ, ਵੀ ਤੁਸੀਂ ਮੇਰੇ ਕੋਲ ਗੇੜਾ ਮਾਰਿਓ।
ਜੀ।
ਅਤੇ ਉਦੋਂ ਫਿਰ ਅਸੀਂ ਚੌਦਾਂ ਤਰੀਕ ਨੂੰ ਸਾਨੂੰ ਉੱਥੋਂ ਫੋਨ ਆਇਆ ਇਹਦੇ ਬੇਟੇ ਨੂੰ ਜੱਗੀ ਨੂੰ ਵੀ ਉਹਨੇ ਮਤਲਬ ਵੀ ਤੁਹਾਡੇ ਡੈਡੀ ਨੇ ਜੋਧ ਸਿੰਘ ਨੇ ਵੀ ਸਲਫਾਸ ਖਾ ਲਈ ਅਤੇ ਵੀ ਉਹ ਚਲੋ ਫਿਰ ਅਸੀਂ ਉਹਦੇ 'ਤੇ ਪਤਾ ਕੀਤਾ, ਉੱਥੇ ਸਾਡਾ ਸੰਪਰਕ ਹੋਇਆ ਯੂਨੀਅਨ ਵਾਲਿਆਂ ਨਾਲ ਅਤੇ ਫਿਰ ਸਾਨੂੰ ਵੀਡੀਓ ਉਹਨਾਂ ਨੇ ਪਾਈ ਵੀ ਇਹਦੇ ਕਰਕੇ ਉਹਨਾਂ ਨੇ ਜਿਹੜਾ ਦੱਸਿਆ ਜੋਧ ਸਿੰਘ ਨੇ ਵੀ ਮੈਥੋਂ ਬਾਪੂ ਜਿਹੜਾ ਡੱਲੇਵਾਲ ਮਰਨ ਲਈ ਉਹ ਤਿਆਰ ਹੋਇਆ ਬੈਠਾ, ਵੀ ਉਹਦੀ ਹਾਲਤ ਮੇਰੇ ਤੋਂ ਦੇਖੀ ਨਹੀਂ ਜਾਂਦੀ, ਉਰੇ ਸਾਡੀਆਂ ਧੀਆਂ ਭੈਣਾਂ ਦੀ ਬੜੀ ਬੇਅਦਬੀ ਹੋ ਰਹੀ ਆ, ਰੁਲਦੀਆਂ ਫਿਰਦੀਆਂ ਨੇ, ਵੀ ਮੇਰੇ ਤੋਂ ਇਹ ਕੁਛ ਦੇਖਿਆ ਨਹੀਂ ਜਾਂਦਾ।
ਜੀ। ਜੀ।
ਉਹ ਕਹਿੰਦਾ ਵੀ ਕੀ ਲੈਣਾ ਮੈਂ ਇਹੋ ਜਿਹੇ ਥਾਂ ਜਿਉ ਕੇ, ਇਸ ਕਰਕੇ ਉਹ ਸਲਫਾਸ ਖਾ ਗਿਆ ਜੀ।
ਤੇ ਸਰ ਸਾਹਿਬ, ਪਰਿਵਾਰ ਦੇ ਕਿਸ ਤਰ੍ਹਾਂ ਦੇ ਹਾਲਾਤ ਆ ਇਸ ਟਾਈਮ ਦੇ?
ਨਹੀਂ, ਹਾਲਾਤ ਤਾਂ ਦੇਖੋ ਜ਼ਮੀਨ ਜਾਇਦਾਦ ਇਹਨਾਂ ਕੋਲ ਕੋਈ ਹੈ ਨਹੀਂ ਜੀ, ਅਤੇ ਪਹਿਲਾਂ ਤੋਂ ਇਹ ਹੁਣ ਜਿਹੜਾ ਖਰਚਾ ਪਾਣੀ ਸੀ ਇਹੀ ਮਾੜਾ ਮੋਟਾ ਮਤਲਬ ਮਜ਼ਦੂਰੀ ਵਗੈਰਾ ਕਰਕੇ ਚਲਾਉਂਦਾ ਸੀ, ਜਾਂ ਇਹਦਾ ਬੇਟਾ ਜਿਹੜਾ ਉਹ ਵੀ ਮਜ਼ਦੂਰੀ ਵਗੈਰਾ ਹੀ ਕਰਦਾ।
ਜੀ। ਅੱਛਾ।
ਜ਼ਿਆਦਾ ਤਾਂ ਬਸ ਇਹਦੇ ਸਿਰ 'ਤੇ ਹੀ ਸੀਗਾ ਪਰਿਵਾਰ, ਜਿਹੜਾ ਰੋਟੀ ਪਾਣੀ ਚੱਲਦਾ ਸੀ, ਰੋਜ਼ ਦਾ ਗੁਜ਼ਾਰਾ ਰਣਜੋਧ ਸਿੰਘ ਦੇ ਸਿਰ 'ਤੇ ਹੀ ਚੱਲਦਾ ਸੀ।
ਤੇ ਹੁਣ ਤੁਹਾਡੀ ਕੋਈ ਜਥੇਬੰਦੀ ਨਾਲ ਗੱਲਬਾਤ ਹੋਈ ਆ ਉੱਥੇ ਹੁਣ ਅੱਜ?
ਹਾਂਜੀ, ਉਹ ਜਿਹੜੇ ਸ਼ੇਰੇ ਪੰਜਾਬ ਯੂਨੀਅਨ ਦੇ ਪ੍ਰਧਾਨ ਨੇ ਜੀ ਆਪਣੇ ਗੁਰਿੰਦਰ ਸਿੰਘ ਭੰਗੂ ਜੀ, ਉਹਨਾਂ ਨਾਲ ਗੱਲਬਾਤ ਹੋਈ ਆ।
ਗੁਰਿੰਦਰ ਸਿੰਘ।
ਉਹ ਰਾਤ ਆ ਕੇ ਵੀ ਗਏ ਨੇ ਮਾਤਾ ਕੋਲ, ਅਤੇ ਉਦੋਂ ਤਾਂ ਜਾਣੀ ਮਤਲਬ ਇਹ ਵੈਂਟੀਲੇਟਰ 'ਤੇ ਸੀ, ਉਦੋਂ ਡੈਥ ਦਾ ਕਲੀਅਰ ਨਹੀਂ ਸੀ ਹੋਇਆ। ਉਹ ਰਾਤ ਆ ਕੇ ਗਏ ਨੇ, ਉਹ ਕਹਿ ਕੇ ਗਏ ਨੇ ਮਾਤਾ ਨੂੰ ਵੀ ਕੋਈ ਗੱਲ ਨਹੀਂ, ਜੋ ਕਰਨਾ ਬਾਬੇ ਨਾਨਕ ਨੇ ਉਹ ਤਾਂ ਵੱਖਰੀ ਗੱਲ ਆ, ਵੀ ਭਾਈ ਜੋ ਸਾਤੇ ਹੋਇਆ ਅਸੀਂ ਵੱਧ ਤੋਂ ਵੱਧ ਤੁਹਾਡੀ ਮਦਦ ਵਿੱਚ ਹਾਜ਼ਰ ਹਾਂ।
ਤੇ ਡੈਥ ਉਹਨਾਂ ਦੀ ਕਿੰਨੇ ਕੁ ਵਜੇ ਹੋਈ ਹੈ ਕੋਈ?
ਡੈਥ ਅੱਜ ਸਾਨੂੰ ਮਤਲਬ ਸਵੇਰੇ ਪੰਜ ਕੁ ਵਜੇ ਫੋਨ ਆਇਆ ਜੀ, ਉਹਦਾ ਭਾਣਜਾ ਉੱਥੇ ਅਮਨਦੀਪ ਸਿੰਘ ਜੱਗੀ ਉੱਥੇ ਇਹਦਾ ਬੇਟਾ, ਉਹਨਾਂ ਦਾ ਫੋਨ ਆਇਆ, ਕਹਿੰਦੇ ਵੀ ਮੇਰੇ ਖਿਆਲ ਦੋ ਢਾਈ ਦੇ ਕਰੀਬ ਉਹਨਾਂ ਨੇ ਜਿਹੜੀ ਹੈਗੀ ਆ ਕਲੀਅਰ ਕੀਤੀ।
ਤੇ ਹੁਣ ਅੱਗੇ ਕੀ ਇਸ ਤਰ੍ਹਾਂ ਸਰ, ਜਿਹੜੀ ਡੈੱਡ ਬੋਡੀ ਇੱਥੇ ਲਿਆਉਣ ਦੇ ਕੀ ਤਿਆਰੀ ਕੀਤੀ ਜਾ ਰਹੀ ਹੈ?
ਵੀ ਪ੍ਰਧਾਨ ਸਾਹਿਬ ਨਾਲ ਰਾ ਮਤਲਬ ਸਾਡੀ ਗੱਲ ਹੋਈ ਸੀ, ਕਿਉਂਕਿ ਕੱਲ੍ਹ ਜਿਹੜੇ ਅਸੀਂ ਅਸੀਂ ਕੱਲ੍ਹ ਵੀ ਮਿਲ ਕੇ ਆਏ ਹਾਂ ਜੀ, ਉਦੋਂ ਹਾਲਤ ਬੜੀ ਗੰਭੀਰ ਸੀ ਅਤੇ ਲੱਗਦਾ ਹੀ ਸੀਗਾ ਵੀ ਹੁਣ ਜਿਹੜਾ ਚਾਂਸ ਅੱਗੇ ਵੀ ਉਹ ਕਲੀਅਰ ਆ ਵੀ ਮੌਤ ਵੱਲ ਨੂੰ। ਅਤੇ ਉਹਨਾਂ ਨੇ ਕਿਹਾ ਸੀ ਵੀ ਜੇ ਕੋਈ ਭਾਣਾ ਵਰਤਿਆ ਤਾਂ ਅਸੀਂ ਪਹਿਲਾਂ ਵੀ ਡੈੱਡ ਬੋਡੀ ਸ਼ੰਭੂ ਬਾਰਡਰ 'ਤੇ ਲੈ ਕੇ ਜਾਵਾਂਗੇ, ਉੱਥੋਂ ਬਾਅਦ ਵੀ ਫੇਰ ਅਸੀਂ ਪਿੰਡ ਲੈ ਕੇ ਜਾਵਾਂਗੇ।
ਤੇ ਹੁਣ ਕੀ ਸਰ ਮੰਗ ਕਰਨਾ ਚਾਹੁੰਦੇ ਹੋ ਤੁਸੀਂ, ਜਿਹੜੀਆਂ ਇਹ ਲਗਾਤਾਰ ਇਹ ਜਥੇਬੰਦੀਆਂ ਕਿਸਾਨ ਧਰਨੇ 'ਤੇ ਜਾ ਰਹੇ ਆ ਤੇ ਮੌਤਾਂ ਹੋ ਰਹੀਆਂ, ਤੇ ਤੁਹਾਡੇ ਪਿੰਡ ਦੇ ਵੀ ਕਿਸਾਨ ਦੀ ਮੌਤ ਹੋਈ ਹੈ, ਹੁਣ ਕੀ ਮੰਗ ਕਰਨਾ ਚਾਹੁੰਦੇ ਹੋ?
ਨਹੀਂ, ਮੰਗ ਤਾਂ ਦੇਖੋ ਇਹੀ ਆ, ਜਿਹੜੀਆਂ ਦੇਖੋ ਸਾਲ ਪਹਿਲਾਂ ਧਰਨਾ ਚੱਲਿਆ ਜੀ, ਉਹਦੇ 'ਚ ਜਿਹੜੀਆਂ ਮੰਗਾਂ ਰੱਖੀਆਂ ਹੋਈਆਂ ਸੀ ਵੀ ਇੱਕ ਤਾਂ ਐਮ ਐਸ ਪੀ ਦਾ ਰੌਲਾ ਜਿਹੜਾ ਪੱਕਾ ਕੀਤਾ ਜਾਵੇ, ਜਿਹੜੀ ਪ੍ਰਾਈਵੇਟੇਸ਼ਨ ਹੋ ਰਹੀ ਆ ਮੰਡੀਆਂ ਦੀ ਉਹ ਉਹ ਨਾ ਕੀਤੀ ਜਾਵੇ, ਸਰਕਾਰੀ ਮੰਡੀਆਂ ਚੱਲਣ ਜੀ। ਉਹੀ ਮੰਗਾਂ ਨੇ ਉਹ ਪਹਿਲਾਂ ਮਤਲਬ ਇਹਨਾਂ ਨੇ ਵਾਅਦਾ ਕਰਕੇ ਮੁੱਕਰ ਜੇ। ਹੁਣ ਸਰਕਾਰ ਅੱਗੇ ਤਾਂ ਆਪਣਾ ਤਰਲਾ ਇਹੀ ਹੁੰਦਾ ਵੀ ਇਹ ਮੰਗਾਂ ਮੰਨੀਆਂ ਜਾਣ ਜੀ, ਤਾਂ ਕਿ ਉੱਥੇ ਜਿਹੜੇ ਮੁੰਡੇ ਬੜੇ ਬੇਜ਼ੁਬਾਨ ਮੁੰਡੇ ਪੂਰੇ ਮਰ ਰਹੇ ਨੇ ਜੀ, ਨਿਹੱਥੇ ਮਰ ਰਹੇ ਨੇ, ਵੀ ਜੇ ਸਰਕਾਰ ਉਹ ਮੰਗਾਂ ਮੰਨ ਲਵੇ ਤਾਂ ਆਹ ਜਿਹੜਾ ਪੰਜਾਬ ਦੀ ਜਵਾਨੀ ਆ ਇਹ।